ਮੋਟਰਸਾਈਕਲ ਦੀ ਰੇਲ ਬਣਾਤੀ ਫਿਰ ਤੂੰ, ਹੈਂ?
ਹਾਂਜੀ, ਹਾਂਜੀ, ਹਾਂਜੀ। ਬਸ ਖਿੱਚੀ ਤੁਰਿਆ, ਕੋਈ ਠੰਡ ਠੁੰਡ ਦਾ ਨਹੀਂ ਹੈਗਾ ਜੀ।
ਅੱਛਾ, ਤੂੰ ਆਖਿਆ ਆਂਟੀ ਨੂੰ ਮਿਲਣਾ ਤੇ ਹੁਣ ਠੰਡ ਕੀ ਦੇਖਣੀ ਹੈ ਨਾ।
ਬਿਲਕੁਲ, ਬਿਲਕੁਲ। ਕਟਿੰਗ ਉਹ ਹਿਸਾਬ ਨਾਲ ਕੀਤੀ ਹੈ ਜਿਵੇਂ ਆਪਣੇ ਅਮਰੂਦ ਦੀ ਫਾੜੀ ਹੁੰਦੀ ਹੈ ਨਾ, ਇਸ ਤਰੀਕੇ ਨਾਲ ਨਾ। ਤੇ ਤੇ ਮੈਂ ਵੀ ਆਖਿਆ ਮੈਂ ਕਟਿੰਗ ਇਹ ਪਹਿਲੀ ਵਾਰ ਦੇਖੀ ਆਪਾਂ ਨਾ, ਉਸ ਤਰੀਕੇ ਨਾਲ ਕਰੀ ਹੋਈ ਹੈ ਤੇ ਬਾਕੀ ਦੇਖਣੇ ਵਧੀਆ ਵੀ ਲੱਗਦਾ।
ਕਾਕੂ ਨੇ ਕਿਹਾ ਵੀ ਅਮਰੂਦ ਹੈ। ਹਲਦੀ ਦੀਆਂ, ਆਪਣੇ ਦੇ ਹਲਦੀ ਦੀਆਂ ਪਿੰਨੀਆਂ ਬਾਹਰ ਗਈਆਂ ਆਪਣੀਆਂ ਤਿਆਰ ਹੋ ਕੇ।
ਠੀਕ ਹੈ ਜੀ।
ਤੇ ਖੋਏ ਦੀਆਂ। ਹਾਂਜੀ। ਤੇ ਬਾਕੀ ਪੰਜੀਰੀ ਆ, ਉਹ ਜਾਂਦੀ ਆ। ਪੰਜੀਰੀ 'ਚ ਫਿਰ ਇਹ ਹੁੰਦਾ ਨਾ ਕਾਕੂ।
ਹਾਂਜੀ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਹਿਲਾਂ ਤਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ-ਬਹੁਤ ਮੁਬਾਰਕਾਂ ਜੀ। ਪਰਮਾਤਮਾ ਕਰੇ ਸਭ ਦਾ ਦਿਨ ਵਧੀਆ ਆਵੇ, ਸਭ ਵਧੀਆ ਨਵਾਂ ਸਾਲ ਆਵੇ ਜੀ ਤੁਹਾਡਾ ਸਾਰਿਆਂ ਦਾ, ਤੇ ਖੁਸ਼ੀਆਂ ਭਰਿਆ ਲੈ ਕੇ ਆਵੇ, ਹਰੇਕ ਘਰ ਦੇ ਵਿੱਚ ਖੁਸ਼ੀਆਂ ਆਉਣ, ਹਨਾ। ਆਪਾਂ ਤੇ ਇਹੀ ਪਰਮਾਤਮਾ ਅੱਗੇ ਦੁਆ ਕਰਦੇ ਆਂ ਤੇ ਪਰਮਾਤਮਾ ਸਭ ਦੇ ਦਿਨ ਚੰਗੇ ਲੈ ਕੇ ਆਵੇ। ਤੇ ਅੱਜ ਆਪਾਂ ਨੂੰ ਵੀ ਆਪਣੇ ਪਿਛਲੇ ਪਿੰਡੋਂ ਜੀ, ਸਾਡਾ ਪਿਛਲਾ ਪਿੰਡ ਪੰਜਾਬ ਦੇ ਵਿੱਚ ਹੈ, ਮਾਨਸਾ ਦੇ ਕੋਲੇ ਬਣਾਂਵਾਲੀ, ਉੱਥੋਂ ਆਪਣੇ ਇਹ Kaku Heera ਆਪਾਂ ਨੂੰ ਮਿਲਣ ਆਇਆ, ਆਪਣਾ ਫੋਲੋਵਰ ਵੀ ਹੈ। ਤੇ ਜਦੋਂ ਪਤਾ ਲੱਗਿਆ ਵੀ ਆਪਣੇ ਇਹ ਪਿਛਲੇ ਪਿੰਡ ਤੋਂ ਆ, ਤਾਂ ਫਿਰ ਤੁਹਾਨੂੰ ਪਤਾ ਪਿੰਡ ਦਾ ਮਾਣ ਆਪਾਂ ਨੂੰ ਬਾਹਲਾ ਹੋ ਜਾਂਦਾ ਹੈਗਾ, ਹਨਾ। ਤੇ ਇਹ ਆਪਾਂ ਨੂੰ ਨਵੇਂ ਸਾਲ ਤੇ Kaku Heera ਅੱਜ ਨਵੇਂ ਸਾਲ ਦੀਆਂ ਵਧਾਈਆਂ ਦੇਣ ਆਇਆ। ਕੱਲ੍ਹ ਬੱਚੇ ਆਏ ਸੀ ਜੋਧਪੁਰ ਤੋਂ ਆਪਾਂ ਨੂੰ ਨਵੇਂ ਸਾਲ ਦਾ ਕਰਕੇ ਮਿਲਣ, ਤੇ ਅੱਜ ਸਾਡੇ ਪਿਛਲੇ ਪਿੰਡੋਂ Kaku Heera ਬਣਾਂਵਾਲੀ ਵਾਲਾ ਆਪਾਂ ਨੂੰ ਮਿਲਣ ਆਇਆ ਜੀ। ਇਹਦਾ ਪੇਜ ਤੁਸੀਂ ਅਕਸਰ ਦੇਖਦੇ ਹੀ ਰਹਿੰਦੇ ਹੋ, ਹਨਾ, ਆਪਣੇ ਨਾਲ ਲਾਈਵ ਦੇ ਵਿੱਚ ਵੀ ਆਉਂਦਾ ਹੈਗਾ। ਤੇ ਅੱਜ ਤੁਹਾਡੀ ਮੁਲਾਕਾਤ ਵੀ ਕਾਕੂ ਹੀਰੇ ਨਾਲ ਕਰਾਉਣੇ ਆ। ਹੋਰ ਕਾਕੂ, ਕੀ ਹਾਲ ਹੈ?
ਬਹੁਤ ਵਧੀਆ ਜੀ। ਪਹਿਲਾਂ ਤਾਂ ਜੀ ਸਾਰੇ ਪੰਜਾਬੀ ਭੈਣ ਭਰਾਵਾਂ ਨੂੰ, ਜਿੰਨੇ ਮੈਨੂੰ ਚਾਹਣ ਵਾਲੇ ਆ, ਪਿਆਰ ਕਰਨ ਵਾਲੇ ਆ, ਪਹਿਲਾਂ ਸਾਰਿਆਂ ਨੂੰ ਨਵੇਂ ਸਾਲ ਦੀਆਂ ਮੁਬਾਰਕਾਂ। ਤੇ ਅੱਜ ਸਾਡੇ ਆਂਟੀ ਹੋਰਾਂ ਕੋਲੇ ਪਹੁੰਚੇ ਹੋਏ ਆ, ਸਾਡੇ ਪਿੰਡ ਤੋਂ ਨੇ, ਤੇ ਮੈਨੂੰ ਬਹੁਤ ਖੁਸ਼ੀ ਹੋਈ ਹੈ ਨਾ। ਤੇ ਕਾਫੀ ਟਾਈਮ ਤੋਂ ਸਾਡਾ ਸੁਪਨਾ ਸੀਗਾ ਵੀ ਆਂਟੀ ਹੋਰਾਂ ਨੂੰ ਜ਼ਰੂਰ ਮਿਲ ਕੇ ਆਉਣਾ। ਵੈਸੇ ਫੋਨ ਤੇ ਸਾਡੀ ਗੱਲਬਾਤ ਬਹੁਤ ਜ਼ਿਆਦਾ ਟਾਈਮ ਹੋ ਗਿਆ ਮਤਲਬ ਹੁੰਦੀ ਸੀਗੀ, ਹੈ ਨਾ। ਤੇ ਪਹਿਲਾਂ ਆਂਟੀ ਤੁਹਾਨੂੰ ਵੀ ਬਹੁਤ ਬਹੁਤ ਮੁਬਾਰਕਾਂ ਜੀ।
ਹਾਂਜੀ, ਸਾਰਿਆਂ ਨੂੰ ਭਾਈ ਬਹੁਤ ਬਹੁਤ ਮੁਬਾਰਕਾਂ।
ਹਾਂਜੀ।
ਤੇ ਹੋਰ ਕਾਕੂ ਕਿਵੇਂ, ਔਖਾ ਤਾਂ ਨਹੀਂ ਲੱਗਿਆ ਪਹੁੰਚਣਾ?
ਨਹੀਂ ਨਹੀਂ, ਕੋਈ ਔਖਾ ਨਹੀਂ।
ਮੋਟਰਸਾਈਕਲ ਦੀ ਰੇਲ ਬਣਾਤੀ ਫਿਰ ਤੂੰ, ਹੈਂ?
ਹਾਂਜੀ, ਹਾਂਜੀ, ਹਾਂਜੀ। ਬਸ ਖਿੱਚੀ ਤੁਰਿਆ, ਕੋਈ ਠੰਡ ਠੁੰਡ ਦਾ ਨਹੀਂ ਹੈਗਾ ਜੀ।
ਅੱਛਾ, ਤੂੰ ਆਖਿਆ ਆਂਟੀ ਨੂੰ ਮਿਲਣਾ ਤੇ ਹੁਣ ਠੰਡ ਕੀ ਦੇਖਣੀ ਹੈ ਨਾ।
ਬਿਲਕੁਲ, ਬਿਲਕੁਲ, ਬਿਲਕੁਲ।
ਤੇ ਬਾਕੀ ਤੇਰਾ ਪੇਜ ਵੀ ਬਹੁਤ ਸੋਹਣਾ ਚੱਲੀ ਜਾਂਦਾ, ਮੈਂ ਦੇਖਦੀ ਹੁੰਨੀ ਆ ਤੇਰਾ ਇੰਸਟਾਗ੍ਰਾਮ ਤਾਂ ਐ ਭੱਜਿਆ ਜਾਂਦਾ ਹੈਗਾ।
ਬਿਲਕੁਲ, ਬਿਲਕੁਲ।
ਤੇ ਆਹ ਵੀ ਕਰਦਾ ਤੂੰ, ਮਤਲਬ ਐਡ ਵਗੈਰਾ, ਹਨਾ?
ਹਾਂ, ਪ੍ਰਮੋਸ਼ਨ ਕਿਸੇ ਵੀ ਤਰ੍ਹਾਂ ਦੀ ਪ੍ਰਮੋਸ਼ਨ ਹੁੰਦੀ ਹੈ ਜੀ ਆਪਣੇ, ਹਨਾ, ਮਤਲਬ ਹਰ ਇੱਕ ਪ੍ਰਕਾਰ ਦੀ ਪ੍ਰਮੋਸ਼ਨ ਆਪਾਂ ਕਰਦੇ ਆਂਗੇ।
ਵਗੈਰਾ ਸਾਰੀ ਕਰਦਾ ਹੈਗਾ, ਹਨਾ?
ਤੇ ਬਾਕੀ ਸਾਰੇ ਦੋਸਤਾਂ ਮਿੱਤਰਾਂ ਨੂੰ ਦੱਸਣਾ ਚਾਹੁੰਦੇ ਆ, ਜਿੰਨੇ ਵੀ ਮੈਨੂੰ, ਵੈਸੇ ਆਂਟੀ ਹੋਰੀ ਕਿਸੇ ਵੀ ਜਾਣ ਪਛਾਣ ਦੇ ਮੁਹਤਾਜ ਨਹੀਂ, ਜਿਵੇਂ ਮਤਲਬ ਸਾਰਾ ਪੰਜਾਬ ਹੀ ਜਾਣਦਾ ਨਾ, ਕੈਨੇਡਾ ਅਮਰੀਕਾ ਤੱਕ ਦਵਾਈਆਂ ਜਾਂਦੀਆਂ ਨੇ।
ਇਹ ਭਾਈ ਧੰਨਵਾਦ ਆ ਸਾਰਿਆਂ ਦਾ, ਆਪਣੇ ਚਾਹਣ ਵਾਲਿਆਂ ਦਾ, ਜਿਹੜਾ ਆਪਾਂ ਨੂੰ ਇੱਥੋਂ ਤੱਕ ਲੈ ਕੇ ਆਏ ਨੇ, ਹਨਾ।
ਹਾਂ।
ਆਪਾਂ ਤਾਂ ਕੀ ਕਰ ਸਕਦੇ ਆ ਕਾਕੂ, ਜੇ ਆਪਣੇ ਭੈਣ ਭਰਾ ਆਪਣੇ ਨਾਲ ਨਾ ਹੋਣ, ਤਾਂ ਆਪਾਂ ਤਾਂ ਕੁਝ ਵੀ ਕਰਨ ਜੋਗਰੇ ਹੈ ਨਹੀਂਗੇ।
ਬਿਲਕੁਲ, ਬਿਲਕੁਲ,
ਕੱਲਾ ਤਾਂ ਬੰਦਾ ਕੋਈ ਵੀ ਨਹੀਂ ਵੱਡਾ ਹੁੰਦਾ।
ਬਿਲਕੁਲ, ਬਿਲਕੁਲ।
ਅੱਜ ਸਾਨੂੰ ਵੀ ਬਹੁਤ ਮਾਣ ਹੋਇਆ ਵੀ ਤੂੰ ਸਵੇਰੇ ਸਵੇਰੇ ਸਾਡੇ ਕੋਲ ਆਇਆ, ਤੇ ਨਹੀਂ ਤਾਂ ਇੰਨੀ ਠੰਡ 'ਚ ਤਾਂ ਲੋਕ ਬਿਸਤਰਿਆਂ 'ਚੋਂ ਨਹੀਂ ਨਿਕਲਦੇ, ਹਨਾ।
ਸਹੀ ਗੱਲ ਹੈ ਜੀ। ਤੇ ਇਹਨਾਂ ਕੋਲ ਨਾ ਹਰ ਪ੍ਰਕਾਰ ਦੀਆਂ ਮਤਲਬ ਦਵਾਈਆਂ ਜਿਹੜੀਆਂ ਦੇਸੀ ਨੁਕਤੇ ਮਤਲਬ ਤਿਆਰ ਕਰਦੇ ਹੈਗੇ, ਉਹ ਕਿਹੜੀ ਦਵਾਈ ਆ ਮਤਲਬ ਜਿਹੜੀ ਨਹੀਂ ਮਿਲਦੀ, ਹਨਾ। ਤੇ ਬਾਕੀ ਆਪਾਂ ਹੋਰ ਆਂਟੀ ਹੋਰਾਂ ਤੋਂ ਥੋੜੀ ਜਾਣਕਾਰੀ ਲੈਣੇ ਆ। ਆਂਟੀ, ਮਾੜਾ ਜਿਹਾ ਦੱਸ ਦਿਓ ਹਨਾ, ਮਤਲਬ ਕਿਹੜੇ ਕਿਹੜੇ ਪ੍ਰਕਾਰ ਦੀਆਂ ਮਤਲਬ ਦਵਾਈਆਂ?
ਅੱਛਾ, ਦਵਾਈਆਂ ਕੇ? ਅੱਛਾ।
ਹਾਂ, ਜਿਵੇਂ ਆਪਣੇ ਆਮ ਹੀ ਆਪਾਂ ਦੇਖਦੇ ਆਂਗੇ।
ਹਾਂਜੀ, ਹਾਂਜੀ। ਨਹੀਂ, ਆਪਣੇ ਕੋਲ ਆਯੁਰਵੈਦਿਕ ਕਾਕੂ ਸਾਰੇ ਪ੍ਰਕਾਰ ਦੀਆਂ ਹੁੰਦੀਆਂ ਨੇ, ਹਰੇਕ ਪ੍ਰਕਾਰ ਦੀ ਦਵਾਈ ਮਿਲਦੀ ਹੈ ਆਯੁਰਵੈਦਿਕ ਆਪਣੇ ਕੋਲੋਂ।
ਠੀਕ ਹੈ ਜੀ।
ਕੋਈ ਉਹ ਨਹੀਂਗਾ, ਮਤਲਬ ਕਿ ਆਲ ਬੋਡੀ ਤੇ ਆਯੁਰਵੈਦਿਕ ਜਿਹੜੀ ਦਵਾਈ ਹੁੰਦੀ ਹੈ ਨਾ ਕਾਕੂ, ਉਹ ਮਤਲਬ ਸਾਰੇ ਸਰੀਰ ਦੀ ਹੁੰਦੀ ਹੈ। ਜਿਵੇਂ ਕਿਸੇ ਦਾ ਸਿਰ ਦੁਖਣਾ, ਕਿਸੇ ਨੂੰ ਮਤਲਬ ਕੋਲੇਸਟ੍ਰੋਲ ਵੱਧ ਗਿਆ, ਕਿਸੇ ਨੂੰ BP ਵਧਣ ਲੱਗ ਗਿਆ, ਯੂਰਿਕ ਐਸਿਡ ਹੋ ਗਿਆ, ਯੂਰੀਆ ਹੋ ਗਿਆ, ਗਠੀਆ ਹੋ ਗਿਆ, ਸ਼ੂਗਰ ਹੋ ਗਿਆ, ਜਿਹੜੀਆਂ ਆਮ ਅੱਜ ਕੱਲ੍ਹ ਜ਼ਿਆਦਾ ਵਧੀਆਂ ਪਈਆਂ ਨੇ, ਹਨਾ।
ਬਿਲਕੁਲ, ਬਿਲਕੁਲ।
ਤੇ ਦਵਾਈ ਦਾ ਤੈਨੂੰ ਵੀ ਪਤਾ ਵੀ ਆਪਣੀ ਸਾਰੀ ਬਾਹਰ ਜਾਂਦੀ ਹੈਗੀ ਹੈ।
ਹਾਂਜੀ।
ਹਾਂ, ਦਵਾਈ ਸਾਰੀ ਆਪਣੀ ਬਾਹਰ ਜਾਂਦੀ ਹੈ, ਆਲ ਇੰਡੀਆ 'ਚ ਜਾਂਦੀ ਹੈ। ਤੇ ਬਾਕੀ ਆਪਣੀਆਂ ਪੰਜੀਰੀਆਂ ਤਿਆਰ ਹੋ ਕੇ, ਉਹ ਵੀ ਤੁਹਾਨੂੰ ਪਤਾ ਹੀ ਅੱਜ ਤੈਨੂੰ ਖਵਾਈਆਂ ਹੀ ਆ।
ਬਿਲਕੁਲ, ਬਿਲਕੁਲ, ਬਹੁਤ ਘੈਂਟ ਗੱਲਬਾਤ ਸੀਗੀ ਜੀ। ਬਾਕੀ ਮਾੜਾ ਬਾਈ ਮਾਰ ਦੇ ਕੈਮਰਾ ਮਾੜਾ ਜਿਹਾ।
ਪਿੰਨੀਆਂ ਤੇ।
ਪਿੰਨੀਆਂ ਖਵਾਈਆਂ। ਇਹ ਬਹੁਤ ਵਧੀਆ।
ਪਿੰਨੀਆਂ, ਹਲਦੀ ਦੀਆਂ ਪਿੰਨੀਆਂ ਤਿਆਰ ਹੁੰਦੀਆਂ ਨੇ, ਖੋਏ ਦੀਆਂ ਪਿੰਨੀਆਂ।
ਇਹਨਾਂ ਦੀ ਨਾ ਮਤਲਬ ਬਾਈ ਮਾੜਾ ਜਿਹਾ ਹੋਰ ਮਾਰ ਦੇ ਮਾੜਾ ਕੈਮਰਾ, ਕਾਟਿੰਗ ਓਸ ਹਿਸਾਬ ਨਾਲ ਕੀਤੀ ਹੈ ਜਿਵੇਂ ਆਪਣੇ ਅਮਰੂਦ ਦੀ ਫਾੜੀ ਹੁੰਦੀ ਹੈ ਇਸ ਤਰੀਕੇ ਨਾਲ ਨਾ। ਤੇ
ਕਾਕੂ ਨੇ ਕਿਹਾ ਵੀ ਅਮਰੂਦ ਹੈ।
ਤੇ ਮੈਂ ਵੀ ਆਖਿਆ ਮੈਂ ਕਾਟਿੰਗ ਇਹ ਪਹਿਲੀ ਵਾਰ ਦੇਖੀ ਆਪਾਂ ਨਾ, ਉਸ ਤਰੀਕੇ ਨਾਲ ਕਰੀ ਹੋਈ ਹੈ। ਤੇ ਬਾਕੀ ਦੇਖਣੇ ਵਧੀਆ ਵੀ ਲੱਗਦਾ।
ਹਲਦੀ ਦੀਆਂ, ਆਪਣੇ ਦੇ ਹਲਦੀ ਦੀਆਂ ਪਿੰਨੀਆਂ ਬਾਹਰ ਗਈਆਂ ਆਪਣੀਆਂ ਤਿਆਰ ਹੋ ਕੇ।
ਠੀਕ ਹੈ ਜੀ।
ਤੇ ਖੋਏ ਦੀਆਂ, ਤੇ ਬਾਕੀ ਪੰਜੀਰੀ ਆ, ਉਹ ਜਾਂਦੀ ਆ। ਪੰਜੀਰੀ 'ਚ ਫਿਰ ਇਹ ਹੁੰਦਾ ਨਾ ਕਾਕੂ, ਵੀ ਅਸੀਂ ਆਹ ਨਹੀਂ ਪਾਉਂਦੇ ਆਟਾ, ਅਸੀਂ ਦਵਾਈਆਂ ਹੀ ਪਾਉਂਦੇ ਆ ਸਾਰੀਆਂ।
ਠੀਕ ਹੈ।
ਹੋਰ ਅੱਜ ਕੋਈ ਆਪਣਾ ਮਤਲਬ ਆਪਣੀ ਗੱਲਬਾਤ ਚਲੋ ਚੱਲ ਪਈ, ਕੋਈ ਪ੍ਰਮੋਸ਼ਨ ਕਰਨ ਦੀ ਨਹੀਂ ਸੀਗੀ। ਉਹ ਤਾਂ ਜਦੋਂ ਕਾਕੂ ਨੇ ਗੱਲ ਚਲਾ ਲਈ, ਕਹਿੰਦਾ ਵੀ ਆਂਟੀ ਹੋਰੀ ਦੇਸੀ ਦਵਾਈਆਂ ਦਿੰਦੇ, ਉਦੋਂ ਚੱਲ ਪਈ।
ਬਿਲਕੁਲ।
ਵੈਸੇ ਆਪਾਂ ਨਾ ਅੱਜ ਵੀਡੀਓ ਬਣਾਉਣ ਦਾ ਇਹੀ ਰੀਜ਼ਨ ਸੀ ਵੀ ਤੁਹਾਡੀ ਮੁਲਾਕਾਤ ਕਰਵਾ ਦਈਏ ਕਾਕੂ ਨਾਲ।
ਬਿਲਕੁਲ, ਬਿਲਕੁਲ।
ਹੈਨਾ? ਵੀ ਕਾਕੂ ਚੱਲ ਕੇ ਆਇਆ, ਬੜਾ ਮਾਣ ਮਹਿਸੂਸ ਹੁੰਦਾ, ਖੁਸ਼ੀ ਹੁੰਦੀ ਹੈ। ਜਦੋਂ ਇਹਨੇ ਮੈਨੂੰ ਇੱਥੇ ਡੱਬਵਾਲੀ ਆ ਕੇ ਫੋਨ ਕੀਤਾ, ਕਹਿੰਦਾ, "ਆਂਟੀ ਜੀ, ਤੁਸੀਂ ਸੁੱਤੇ ਉੱਠ ਖੜੇ?" ਮੈਂ ਕਿਹਾ, "ਹਾਂ ਬੇਟਾ, ਕਿਵੇਂ ਸੀ?" ਕਹਿੰਦਾ, "ਮੈਂ ਤਾਂ ਪਹੁੰਚ ਗਿਆ, ਮੈਂ ਤਾਂ ਤੁਹਾਨੂੰ ਮਿਲਣ ਆਉਣਾ।" ਤੇ ਕਹਿੰਦਾ, "ਮੈਂ ਤਾਂ ਅੱਜ ਬਾਣਾਂਵਾਲੀ ਤੋਂ ਚੱਲਿਆ ਤੇ ਤੁਹਾਡੇ ਕੋਲੇ ਛੇਤੀ ਪਹੁੰਚ ਜੂਗਾ।" ਫਿਰ ਬੜਾ ਚਾਅ ਜਿਹਾ ਹੋਇਆ ਵੀ ਚਲੋ ਕੱਲ ਕਾਕੂ ਆਪਾਂ ਨੂੰ ਮਿਲਣ ਆਉਂਦਾ, ਹਨਾ।
ਪਹਿਲਾਂ ਤਾਂ ਮੈਂ ਡਰ ਗਿਆ ਸੀਗਾ ਜੀ, ਫੋਨ ਥੋੜਾ ਲੇਟ ਚੱਕਿਆ, ਮੈਂ ਆਖਿਆ ਮੈਂ ਆਂਟੀ ਨੇ ਫੋਨ ਚੱਕਿਆ, ਮੈਂ ਕਿਹਾ ਸੁੱਤੇ ਨਾ ਪਏ ਹੋਣ ਵਾਲੇ।
ਤੂੰ ਕਿਹਾ ਆਂਟੀ ਜੀ ਮੈਂ ਚੱਲ ਵੀ ਪਿਆ ਤੇ ਕਿਤੇ ਗਾਂਹ ਮਿਲੇ ਵੀ ਨਾ ਆਂਟੀ, ਹਨਾ।
ਬਿਲਕੁਲ, ਬਿਲਕੁਲ।
ਕਿਉਂਕਿ ਇਹਨਾਂ ਨੂੰ ਪਤਾ ਨਾ ਕਈ ਵਾਰੀ ਮਿਲਦੇ ਨਹੀਂ ਹੈਗੇ।
ਬਿਲਕੁਲ, ਬਿਲਕੁਲ।
ਤੇ ਥੋੜਾ ਜਿਹਾ ਹੋ ਜਾਂਦਾ ਹੈਗਾ ਬੱਚੇ ਨੂੰ ਵੀ ਮੈਂ ਚੱਲ ਵੀ ਪਿਆ। ਪਹਿਲੀ ਵਾਰ ਆਇਆ ਮੈਨੂੰ ਲੱਗਦਾ ਕਾਕੂ ਤੂੰ?
ਹਾਂ, ਆਪਾਂ ਪਹਿਲੀ ਵਾਰ ਜੀ।
ਅੱਛਾ, ਆਇਆ ਕਰ ਤੂੰ ਹੁਣ ਇੱਧਰ।
ਨਹੀਂ, ਹੁਣ
ਇੱਧਰ ਸਾਡੇ ਹਨੂਮਾਨਗੜ੍ਹ ਦੀਆਂ ਵੀਡੀਓ ਬਣਾ ਕੇ ਲੈ ਜਾਇਆ ਕਰ।
ਬਿਲਕੁਲ, ਜ਼ਰੂਰ ਹੁਣ ਆਇਆ ਕਰਾਂਗੇ ਜੀ, ਵੱਧ ਤੋਂ ਵੱਧ, ਜਿੰਨਾ ਵੀ ਹੋ ਸਕਦਾ ਨਾ। ਹੁਣ ਆਪਾਂ ਬਾਕੀ ਜਿੰਨੇ ਵੀ ਇੱਧਰਲੇ ਸਾਡੇ ਭਰਾ ਨੇ ਬਾਈ, ਜ਼ਰੂਰ ਹਨਾ ਸੰਪਰਕ ਕਰ ਲਿਆ ਕਰੋ, ਕਿਸੇ ਨੇ ਵੀ ਪ੍ਰਮੋਸ਼ਨ ਕਰਾਉਣੀ ਆ, ਕਿਉਂਕਿ ਜੇ ਮੰਨ ਲਾ ਇਹ ਸੱਦਣਗੇ ਤਾਂ ਜ਼ਰੂਰ ਆਇਆ ਕਰਾਂਗੇ ਇੱਧਰ।
ਭਾਈ ਸੱਦਿਆ ਕਰੋ ਕਾਕੂ ਨੂੰ, ਕਿਸੇ ਨੇ ਵੀ ਕਿਸੇ ਤਰ੍ਹਾਂ ਦੀ ਵੀ ਕੋਈ ਪ੍ਰਮੋਸ਼ਨ ਕਰਾਉਣੀ ਹੈ, ਪੰਜਾਬ ਦੇ ਵਿੱਚ ਆਪਦੀ ਚੀਜ਼ ਨੂੰ ਫੈਲਾਉਣਾ ਜ਼ਿਆਦੇ, ਪੰਜਾਬ ਦੇ ਵਿੱਚ ਆਪਦੀ ਆਈਟਮਾਂ ਨੂੰ ਲੈ ਕੇ ਜਾਣਾ ਤਾਂ ਜ਼ਰੂਰ ਕਾਕੂ ਹੀਰੇ ਨਾਲ ਸੰਪਰਕ ਕਰਿਆ ਕਰੋ।
ਬਿਲਕੁਲ।
ਆਪਾਂ ਕਾਕੂ ਦਾ ਨੰਬਰ ਵੀ ਪਾਵਾਂਗੇ ਸਪੈਸ਼ਲ, ਹਨਾ। ਬਹੁਤ ਵਧੀਆ ਹੋਣਹਾਰ ਬੱਚਾ ਇਹ, ਬਹੁਤ ਵਧੀਆ। ਇਹਦਾ ਕਾਕੂ ਹੀਰਾ ਦੇ ਨਾਮ ਤੋਂ ਹੀ ਇਹਦੇ ਪੇਜ ਹੈ, ਕਾਕੂ ਹੀਰੇ ਦੇ ਨਾਮ ਤੋਂ ਹੀ ਇੰਸਟਾਗ੍ਰਾਮ ਹੈ ਨਾ?
ਹਾਂ।
ਕਾਕੂ ਹੀਰੇ ਦੇ ਨਾਮ ਤੋਂ ਯੂਟਿਊਬ।
ਇੰਸਟਾਗ੍ਰਾਮ ਹੈਗਾ ਜੀ ਆਪਣਾ, ਕਾਕੂ ਹੀਰਾ ਪਿੰਡ ਦੇ ਨਾਂ ਤੇ ਬਣਿਆ ਹੋਇਆ ਹੈਗਾ।
ਅੱਛਾ।
ਤੇ ਜਿਹੜਾ ਆਪਣਾ ਫੇਸਬੁੱਕ, ਯੂਟਿਊਬ ਹੈ, ਇਕੱਲਾ ਕਾਕੂ ਹੀਰੇ ਦੇ ਨਾਂ ਤੇ ਬਣਿਆ ਹੋਇਆ।
ਇਹ ਇਕੱਲਾ ਕਾਕੂ ਹੀਰੇ ਦੇ ਨਾਂ ਤੇ ਬਣਿਆ। ਤੇ ਚਲੋ ਭਾਈ, ਤੁਹਾਨੂੰ ਸਾਰਿਆਂ ਨੂੰ ਦੁਬਾਰਾ ਤੋਂ ਅਸੀਂ ਫੇਰ ਕਹਿੰਦੇ ਆ ਬਹੁਤ ਬਹੁਤ ਵਧਾਈਆਂ ਨਵੇਂ ਸਾਲ ਦੀਆਂ।
ਹਾਂਜੀ।
ਤੇ ਭਾਈ ਤੁਸੀਂ ਵੀ ਆਓ ਮਿਲਣ ਤੇ ਵਧੀਆ ਤੁਹਾਨੂੰ ਵੀ ਅਸੀਂ ਅਮਰੂਦਾਂ ਵਾਂਗੂ ਕੱਟ ਕੇ ਤੇ ਖੋਏ ਦੀਆਂ ਪਿੰਨੀਆਂ ਖਵਾਈਏ।
ਸਹੀ ਗੱਲ ਹੈ ਜੀ।
ਜਿਵੇਂ ਅੱਜ ਕਾਕੂ ਹੀਰੇ ਨੂੰ ਖਵਾਈਆਂ।
ਮੈਂ ਤਾਂ ਇਹੀ ਕਹਿਣਾ ਜੀ, ਨਵਾਂ ਸਾਲ ਆ ਜਿਹੜਾ ਵਧੀਆ ਖੁਸ਼ੀਆਂ ਭਰਿਆ ਆਵੇ ਵੀ ਵਧੀਆ ਹਨਾ, ਕਦੇ ਵੀ ਕਿਸੇ ਦਾ ਈਰਖਾਬਾਜ਼ੀ ਨਾ ਕਰਿਆ
ਤੇ ਬਹੁਤ ਬਹੁਤ ਧੰਨਵਾਦ ਜਿਹੜਾ ਤੂੰ ਸਵੇਰੇ ਠੰਡ ਦੇ ਵਿੱਚ ਆਇਆ ਹੈਗਾ, ਇੰਨੀ ਦੂਰੋਂ ਚੱਲ ਕੇ ਸਾਨੂੰ ਮਿਲਣ। ਤੇ ਭਾਈ ਬਹੁਤ ਬਹੁਤ ਸ਼ੁਕਰੀਆ ਜੀ ਸਾਰਿਆਂ ਦਾ, ਧੰਨਵਾਦ। ਓਕੇ, ਸਤਿ ਸ੍ਰੀ ਅਕਾਲ।